ਇਹਨਾਂ ਨੂੰ ਜਲੇਬ ਕਹਿ ਲਓ ਜਾਂ ਫਿਰ ਇਹਨੂੰ ਕਹੋ ਜਲੇਬੀ, ਤੇ ਉਹ ਵੀ ਹੈ ਤਾਊ ਦੀ ਜਲੇਬੀ। ਠੀਕ ਹੈ।
सोनीपत के पास गोहाना के पास गांव है मेरा।
ਠੀਕ।
मैं 1960 से काम कर रहा हूँ जी। तो एक जमींदार बोला, रे मोटी जलेबी बनाओ, मोटी बनाओ, मोटी कंदे।
ਜੀ। ਅੱਛਾ ਜੀ, ਮੋਟੀ ਕਹਿੰਦੇ।
बस उस दिन दिमाग खराब हो गया, हमने एक ऐसा लिया, एक कपड़े में सुराख करा, ऐसा सूत बैठा, 250 ग्राम का पीस बनाना शुरू कर दिया।
ਅੱਛਾ।
तो इसमें कोई रंग या कोई कलर नहीं है।
ਅੱਛਾ।
इसका खमीर उठाना पड़ता है। इसमें मूंग दाल, उड़द दाल, चना दाल होती है मिक्स, और मैदा होता है, और देसी घी में बनती है। ये खमीर है इधर, ये खमीर हैगा।
ਅੱਛਾ, ਆਹ ਵਾਲਾ ਆ।
24 घंटे पहले तैयार करना ਪੈਂਦਾ जब जलेबी बनती है।
ਹਾਂ।
मैं बड़ा शुक्रगुजार हूँ लुधियाना वासी को, किसानों का जो यहाँ आते हैं, वो ਲੱਭਦੇ फिरते हैं ताऊ कहाँ है। जलेबी वाले तो बहुत बहुत सारे बैठ जाते हैं।
ਯਾਰ, ਇਹ ਜੋ ਤੁਸੀਂ ਬਣਦੇ ਦੇਖ ਰਹੇ ਆ, ਇਹਨਾਂ ਨੂੰ ਜਲੇਬ ਕਹਿ ਲਓ ਜਾਂ ਫਿਰ ਇਹਨੂੰ ਕਹੋ ਜਲੇਬੀ, ਤੇ ਉਹ ਵੀ ਹੈ ਤਾਊ ਦੀ ਜਲੇਬੀ। ਤੇ ਮੇਲੇ ਦੇ ਉੱਤੇ ਇਹ ਜਿਹੜੀ ਜਲੇਬੀ ਆ ਨਾ ਜੀ ਦੋਸਤੋ, ਇਹ ਬੜੇ ਖਿੱਚ ਦਾ ਕੇਂਦਰ ਹੁੰਦੀ ਆ, ਤੇ ਲੋਕ ਸਪੈਸ਼ਲੀ ਕਿਸਾਨ ਮੇਲੇ ਦੇ ਉੱਤੇ ਇਹ ਜਲੇਬੀ ਖਾਣ ਆਉਂਦੇ ਆ।
हाँ जी, अरे आ जा, 80 रुपये का पीस है।
ਇਹ ਬਸ ਐਦਾਂ ਆ ਦੇਖ ਲਓ, ਬਣਦੀ ਦੇਖ ਲਓ ਪਹਿਲਾਂ, ਤੇ ਆ ਗਰਮਾ ਗਰਮ ਜਲੇਬੀ ਇੱਧਰ ਤਾਊ ਹੁਣੀ ਸਰਵ ਵੀ ਕਰ ਰਹੇ ਨੇ। ਤੇ ਆਹ ਦੇਖ ਲਓ ਯਾਰ, ਇਹ ਦੋ ਜਣਿਆਂ ਤੋਂ ਖਾ ਹੋਣਾ ਆ, ਇਹ ਇੱਕ ਜਣਾ ਬੰਦਾ ਨਹੀਂ ਮੇਰੇ ਖਿਆਲ ਨਾਲ ਖਾ ਸਕਦਾ ਹਨਾ।
ਗਰਮ ਹੈ, ਗਰਮ ਹੈ ਵੀਰੇ।
ਤੇ ਇਹ ਦੇਖ ਲਓ ਬਈ, ਕਮਾਲ ਦੀ ਜਲੇਬੀ ਆ ਇਹ, ਤੇ ਖਿੱਚ ਦਾ ਕੇਂਦਰ ਹੁੰਦੀ ਆ।
ਇੱਕ
ਲੋਕ ਬਹੁਤ ਚਾਹ ਕੇ ਖਾਂਦੇ ਆ, ਬੱਚੇ, ਭੈਣਾਂ, ਭਰਾ, ਸਾਰੇ ਦੋਸਤ ਏਦਾਂ ਬੜਾ ਉਹ ਇਹਨੂੰ ਚਾਹੁੰਦੇ ਆ। ਤੇ ਇੱਧਰ ਤਾਊ ਹੁਣੀ ਵੀ ਆ। ਤਾਊ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ, ਠੀਕ ਠਾਕ ਹੋ ਜੀ?
ਦਇਆ ਜੀ ਮਾਲਕ ਦੀ।
ਹੋਰ ਕਿੱਦਾਂ, ਵਧੀਆ ਚੱਲ ਰਿਹਾ ਮੇਲਾ?
ਵਧੀਆ, हाँ बस बढ़िया चल रहा है जी मेला, अपने तरफ तो बढ़िया चल रहा है। वैसे पब्लिक तो बहुत कम अब की बार है, अपने से ठीक है आप।
ਹਾਂ, ਅਬ ਕੀ ਬਾਤ। ਹਾਂ, ਚਲੋ ਫਿਰ ਵੀ ਠੀਕ ਹੈ, ਹਨਾ।
हाँ जी, बाकी हम तो क्या बताएंगे अपने स्वाद के बारे में, दर्शकों से पूछो, खा रहे हैं पहले तो उन्हें पूछो, हम तो फिर बाद में देंगे, पहले उन्हें से पता करो भाई कैसी चीज़ है कैसी नहीं है, फिर हम तो बाद में बतावांगे।
ਤਾਊ ਚਲੋ ਆਪ ਪੁੱਛੀਏ ਭਾਜੀ ਹੁਣਾਂ ਨੂੰ। ਭਾਜੀ, ਕਿੱਦਾਂ ਦਾ ਲੱਗਾ? ਬਹੁਤ ਵਧੀਆ ਜੀ। ਪਹਿਲੀ ਵਾਰੀ ਖਾ ਰਹੇ ਹੋ?
ਨਹੀਂ ਨਹੀਂ, ਅਸੀਂ ਇਹ ਕਿਸਾਨ ਮੋਰਚੇ ਦੇ ਵੀ ਦਿੱਲੀ ਵੀ ਖਾਧੀਆਂ ਇਹ।
ਅੱਛਾ ਜੀ। ਅੱਛਾ ਜੀ।
ਇਹਦੇ ਕਰਕੇ ਅਸੀਂ ਦੇਖ ਕੇ ਆਏ ਹਾਂ।
ਉਹ ਵਾਹ, ਸਪੈਸ਼ਲੀ ਹੈ।
ਉੱਥੇ ਅਸੀਂ ਦੋ ਦੋ ਵੀ ਖਾਧੀਆਂ, ਬਸ ਦੋ ਇੱਕ, ਵੈਸੇ ਤਾਂ ਇੱਕ ਮੁਕਾਉਣੀ ਮੁਸ਼ਕਲ ਆ, ਪਰ ਉੱਥੇ ਦੋ ਦੋ ਖਾਧੀਆਂ, ਉਹ ਦੇਖ ਕੇ ਅਸੀਂ ਆਏ ਆ ਵੀ ਹਰਿਆਣੇ ਦੀ ਜਲੇਬੀ ਖਾਈਏ।
ਵਾਹ, ਮੈਂ ਤੁਹਾਨੂੰ ਦੱਸਿਆ ਸੀ ਵੀ ਇਹ ਦੁਨੀਆ ਸਪੈਸ਼ਲ ਖਾਣ ਆਉਂਦੀ ਆ। ਤਾਊ, ਉਹਦਾ ਕਿੱਥੋਂ ਆ ਤੁਸੀਂ? ਹਰਿਆਣੇ ਤੋਂ ਕਿਹੜੀ ਜਗ੍ਹਾ ਤੋਂ?
मैं जिला सोनीपत, तहसील गोहाना, गांव बुसाना मेरा।
ਠੀਕ ਹੈ ਜੀ।
सोनीपत के पास गोहाना के पास गांव है मेरा।
ਠੀਕ ਹੈ।
हाँ जी।
ਤਾਊ, ਇਹ ਜਲੇਬੀ ਵਾਲੇ ਕੰਮ ਦੇ ਵਿੱਚ ਆਪਾਂ ਨੂੰ ਕਿੰਨਾ ਚਿਰ ਹੋ ਗਿਆ?
मैं 1960 से काम कर रहा हूँ जी।
60 ਤੋਂ? 65 ਸਾਲ ਹੋ ਗਏ ਤੁਹਾਨੂੰ?
1960 से। हाँ जी। 7 साल का कब होने लगा था, 74 उम्र हो गई इस टाइम।
ਵਾਹ। ਵਾਹ, 74 ਦੀ ਏਜ ਹੋ ਗਈ ਆ।
हाँ जी, और 30 रुपये बिना कप दो रखे जी हमने, फिर ये सीखी हैं जलेबियाँ बनाने तो।
ਓਏ ਹੋਏ, ਵਾਹ। ਤਾਊ, ਜਲੇਬੀ ਬਣਾਉਣੀ ਉਦੋਂ ਤੋਂ ਸਿੱਖਣੀ ਸ਼ੁਰੂ ਕਰ ਦਿੱਤੀ ਸੀ? ਇਹ ਪਰਿਵਾਰ ਤੁਹਾਡਾ ਬਣਾਉਂਦਾ ਸੀਗਾ ਪਹਿਲਾਂ ਜਾਂ ਕਿਹਤੋਂ ਸਿੱਖੀ ਆ?
नहीं, ਸਾਡਾ परिवार तो नहीं बनाता ਸੀ।
ਜੀ।
जैसे कारीगरों के साथ हम मेले में वो जैसे हमारे साथ ब्याह शादी होती है ना, बहुत जलेबी बनते थे या वो बनती थी लड्डू।
ਅੱਛਾ।
तो वहाँ मिस्सा कोई एक जमींदार बोला रे मोटी जलेबी बनाओ, मोटी बनाओ, मोटी कंदे।
ਜੀ, ਅੱਛਾ ਜੀ, ਮੋਟੀ ਕਹਿੰਦੇ।
बस उस दिन दिमाग खराब हो गया, हमने एक ऐसा लिया, एक कपड़े में सुराख करा, ऐसा सूत बैठा, 250 ग्राम का पीस बनाना शुरू कर दिया। और लोग की बड़े खुश हुए उन्हें देख के खा के।
ਇੱਧਰ ਆ ਯਾਰ, ਇੱਧਰ ਆ ਪ੍ਰਧਾਨ। ਉਹ ਮੈਂ ਕਹਿੰਦਾ ਅੱਛਾ, ਉਹ ਇਹ ਜਾਣੀ ਇਹ ਸਬੱਬੀ ਮੋਟੀ ਬਣਾਉਣੀ, ਮੈਂ ਤੁਹਾਨੂੰ ਇਹ ਪੁੱਛਣਾ ਹੀ ਸੀ ਵੀ ਇਹ ਤੁਸੀਂ ਮੋਟੀ ਇੰਨੀ ਕਿਉਂ ਬਣਾਉਂਦੇ ਆ, ਐਡਾ ਪੀਸ ਵੱਡਾ ਕਿਉਂ ਆ? ਇਹ ਸਬੱਬੀ ਸ਼ੁਰੂ ਹੋਇਆ?
हाँ जी, तो न्यू होया जी, वो कहते मोटी बनाओ मोटी बनाओ। जब जमींदार खेतों में काम करते थे, मीठे का खाना खाता था, तो इन्हें महीना महीना रख के खा जाते थे लोग, दूध में गेर गेर के ने।
ਹਾਂ ਹਾਂ, ਅੱਛਾ
तो इसमें कोई रंग या कोई कलर नहीं है, इसका खमीर उठाना पड़ता है।
ਅੱਛਾ
इसमें मूंग दाल, उड़द दाल, चना दाल होती है मिक्स, और मैदा होता है, और देसी घी में बनती है।
ਅੱਛਾ। ਤੁਸੀਂ ਤਾਊ ਇੱਕ ਚੀਜ਼ ਦੱਸੋ ਵੀ ਜਿਵੇਂ ਤੁਹਾਡਾ ਜਿਹੜਾ ਇਹਦਾ ਜਿਹੜਾ, ਚਲੋ ਮੈਂ ਤੁਹਾਨੂੰ ਫਾਰਮੂਲਾ ਨਹੀਂ ਪੁੱਛਦਾ, ਪਰ ਇਹਦਾ ਥੋੜਾ ਪ੍ਰੋਸੈਸ ਦੱਸ ਸਕਦੇ ਹੋ ਵੀ ਕੀ ਪਾਉਣੇ ਤੁਸੀਂ, ਖਾਸ ਕੁਝ ਪਾਉਣੇ ਹੋ?
इसमें खास कोई मेन तो इसका खमीर बनाना ਪੈਂਦਾ है।
ਓਕੇ, ਰਾਤ ਨੂੰ ਬਣਾਉਣੇ ਹੋ?
ਰਾਤ ਨੂੰ वो मैं दिखा देना हूँ आप चलो चलो आप मैं दिखा देना ਵਾ ਚੀਜ਼, ਐਵੇਂ तो बताने दे कुछ नहीं, आओ दिखा देना ਵਾ।
ਆ ਜਾਓ, ਆ ਜਾਓ ਪਲੀਜ਼, ਆ ਜਾਓ, ਆ ਜਾਓ ਜੀ। ਨਹੀਂ, ਬੜੀ ਮਿਹਰਬਾਨੀ। ਤਾਊ ਹੁਣਾਂ ਦੀ ਜਲੇਬੀ ਬਣਦੀ ਦੇਖ ਲਓ ਯਾਰ।
ਇਹ ਜਿਹੜਾ ਇਹ ਖਮੀਰ ਹੁੰਦਾ ਨਾ, ਇਹ ਖਮੀਰ ਹੈ, ਇਹ ਖਮੀਰ ਹੈ ਇਹਦਾ, ਇਹ ਖਮੀਰ ਹੈਗਾ।
ਅੱਛਾ, ਆਹ ਵਾਲਾ ਆ। ਹੂੰ
आजकल तो लोग के मसाला बनाते साथ की साथ घोल कर जलेबी बना देते हैं।
ਹਾਂ,
ये 24 घंटे पहले तैयार करना ਪੈਂਦਾ जब जलेबी बनती है।
ਅੱਛਾ ਜੀ।
इस जलेबी को ठंडी पैक कर करके दूंगा, एक महीना तक कैसे खाओ दूध के साथ गिर कर, सिर में दर्द हो, चक्कर हो या दौरा पड़ता हो, उस चीज़ में काम आता है, और मर्दाना ताकत में भी काम आता है।
ਓਏ ਹੋਏ। ਅੱਛਾ, ਖਮੀਰ ਜਿਹੜਾ ਬਣਾਉਨੇ ਹੋ, ਉਹਦੇ ਲਈ ਜਦੋਂ ਤੁਸੀਂ ਜਾਗ ਲਾਉਨੇ ਰਾਤ ਨੂੰ, ਤੇ ਉਹਦੇ ਵਿੱਚ ਵੀ ਕੁਝ ਖਾਸ ਤੁਹਾਡਾ ਹੁੰਦਾ ਪਾਉਣ ਦਾ ਵੀ ਤੁਸੀਂ?
हाँ जी, हाँ जी, नहीं, गरम गरम पानी में उधर भी खास ये था मूंग दाल, उड़द दाल, चना दाल, उसका बेसन बनाया होता है, थोड़ा वो डालते हैं।
ਹੂੰ ਹੂੰ
हाँ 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 जी, और गर्म पानी में लगा के इसको अच्छी तरह ढक देते हैं, दबा देते हैं, 24 घंटे में तैयार हो जाता है वो।
ਅੱਛਾ, ਮੈਦੇ ਦੇ ਨਾਲੋਂ ਮਿਕਸ ਕਰਦੇ ਹੋ ਤੁਸੀਂ। ਠੀਕ ਹੈ। ਹੂੰ
फिर इसको मिला कर बनाना पड़ता है, क्योंकि वो तो ज़्यादा खट्टा हो जाता है।
ਠੀਕ ਹੈ ਜੀ।
हाँ जी, इसमें और कोई चीज़ नहीं ऐसी, कोई केमिकल, कोई रंग, ऐसी कोई चीज़ नहीं मिलाते जो कि सिद्ध करे।
ਤਾਊ, ਜਿੰਨਾ ਲੋਕਾਂ ਨੇ ਸਪੋਰਟ ਕੀਤੀ ਆ, ਜੇ ਤੁਸੀਂ ਕੋਈ ਗਲਤ ਕਰਦੇ ਹੁੰਦੇ ਤਾਂ ਮੈਨੂੰ ਲੱਗਦਾ ਲੋਕਾਂ ਨੇ ਪਿੱਛੇ ਵੀ ਹਟ ਜਾਣਾ ਸੀ, ਪਰ ਇਸ ਵੇਲੇ ਤਾਂ ਤਾਊ ਦੀ ਜਲੇਬੀ ਜਿਹੜੀ ਆ ਨਾ, ਉਹ ਹਰ ਪੰਜਾਬ, ਮਤਲਬ ਕਿਸਾਨ ਮੇਲੇ ਵਰਗੀ ਥਾਂ ਤੇ ਤਾਂ ਲੋਕ ਲੱਭਦੇ ਫਿਰਦੇ ਆ, ਉਹ ਯਾਰ ਕਹਿੰਦੇ ਤਾਊ ਨੂੰ ਲੱਭੋ ਕਿੱਥੇ ਆ।
ये ऐसा है जैसे लुधियाना मेले 2 दिन का होता, मेरे लग भी तीन जाते हैं।
ਹਾਂ ਜੀ।
यहाँ कमाई तो मैं 10 रुपये तो अपने बना के ले जाता हूँ। यहाँ लोगों का जितना प्यार मिलता है ना, मुझे मज़ा आता है। मैं बड़ा शुक्रगुजार हूँ लुधियाना वासी को, किसानों का, जो यहाँ आते हैं, वो ਲੱਭਦੇ फिरते हैं ताऊ कहाँ है।
ਹਾਂ। ਹੂੰ।
जलेबी वाले तो बहुत बहुत सारे बैठ जाते हैं, फिर कहा ताऊ कहाँ है। मेरी एक ही दुकान खुद हैचरी चौक पर लगी है, वहाँ से भी छोड़ के कहा नहीं ताऊ के पास जाना, वहाँ मेरा बेटा बैठा है।
ਅੱਛਾ। ਹਾਂ, ਲੋ ਉਹਦਾ ਕਾਰਨ ਇਹ ਆ, ਉਹ ਤੁਹਾਨੂੰ ਮਿਲਣਾ ਚਾਹੁੰਦੇ ਆ, ਮਿਲਣਾ ਚਾਹੁੰਦੇ ਆ।
हाँ जी, मिलना चाहते हैं। हाँ जी, हाँ जी।
ਉਹ ਕਹਿੰਦੇ ਵੀ ਅਸੀਂ ਤਾਊ ਨੂੰ ਮਿਲ ਕੇ ਆਉਣਾ ਹਨਾ। ਤੇ ਸਾਡੇ ਵੀ ਮਨ 'ਚ ਤਾਂਘ ਹੁੰਦੀ ਆ ਵੀ ਯਾਰ ਜੇ ਹੁਣ ਆਏ ਆ ਤਾਂ ਅਸੀਂ ਵੀ ਹਰ ਵਾਰੀ ਖਾ ਕੇ ਜਾਂਦੇ ਆ। ਤੇ ਆਹ ਦੇਖੋ ਪੈਕਿੰਗ ਤਾਊ, ਇਹ ਪੈਕਿੰਗ ਫਿਰ ਇਸ ਤਰ੍ਹਾਂ ਕਰਦੇ ਹੋ?
हाँ, चार पीस इस तरह कर दे मैं।
ਅੱਛਾ।
तो ये थोड़ा अब खुला रखेंगे, इसको बंद नहीं करेंगे सारा।
ਅੱਛਾ।
तो ये गर्म है ना जड़े, इसको ऐसे रखेंगे।
ਅੱਛਾ ਅੱਛਾ, ਐਸਾ ਥੋੜਾ ਮੂੰਹ ਖੁੱਲਾ ਰੱਖਿਆ।
हाँ हाँ, मुंह जरूरी खुला रखना है क्योंकि गर्म है, जब बंद कर दिया तो फिर वो स्वाद नहीं आना।
ਹਾਂ, ਓਕੇ, ਠੀਕ ਆ।
हाँ जी, इन्हें चाहे महीना रख के खा लो, जलेबी खराब नहीं होंगी।
ਅੱਛਾ ਜੀ,
हाँ, मेन चीज़ है इसमें कोई रंग या केमिकल, रंग वाला होती सौदा खराब।
ਜਿਹੜੀ ਚਾਸ਼ ਆ ਤੁਹਾਡੀ
ये इसमें भी एक कोई रंग नहीं है।
ਜੀ। ਅੱਛਾ ਤਾਊ, ਜਿਹੜੀ ਚਾਸ਼ ਆ ਇਹਦੇ ਵਿੱਚ ਤੁਸੀਂ ਕੋਈ ਸਪੈਸ਼ਲ ਕੁਝ ਪਾਉਂਦੇ ਹੋ, ਵੀ ਕੁਝ ਲਾਉਨੇ ਹੋ, ਕੋਈ ਸ਼ਹਿਦ ਜਾਂ ਕੁਛ ਇਦਾਂ ਦੀ ਚੀਜ਼ ਲਾਉਨੇ ਹੋ ਨਾਲ?
हाँ जी, हाँ जी,
ਸਿਰਫ ਖੰਡ ਹੀ ਆ?
नहीं जी, नहीं नहीं, हाँ जी, खंड होती है जी।
ਵਾਹ, ਇਹ ਕੱਲੀ ਖੰਡ ਨਹੀਂ ਹੈਗੀ, ਇਹ ਖਮੀਰ ਨਾਲ ਜੰਮਿਆ ਦੇਖੀ ਜਾਓ ਵੀ ਜਾਗ ਲੱਗਾ।
हाँ जी,
ਇਹ 65-66 ਸਾਲ ਦਾ ਐਕਸਪੀਰੀਅੰਸ ਵੀ ਤਾਊ ਦਾ ਬੋਲਦਾ ਨਾਲ। ਪਰ ਯਾਰ ਜੇ ਤੁਸੀਂ ਕਦੇ ਹਨਾ ਮੇਲੇ ਤੇ ਆਓ, ਮੈਨੂੰ ਹੁਣ ਪਤਾ ਨਹੀਂ ਹੁਣ ਕਿਉਂਕਿ ਤੁਸੀਂ ਕਦੇ ਜਲੇਬੀ ਖਾਧੀ ਕਿ ਨਹੀਂ ਖਾਧੀ। ਜਲੇਬੀ ਨਹੀਂ, ਇਹ ਜਲੇਬ ਆ ਬਹੁਤ ਵੱਡਾ, ਕਿਉਂਕਿ ਇਹ ਇੱਕੋ ਹੀ ਪੀਸ ਜਿਹੜਾ ਆ ਉਹ ਪਾਈਆ ਦਾ ਆ। ਤੇ ਤੁਸੀਂ ਕਦੇ ਆਓ ਤੇ ਟੇਸਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਆਪਣੇ ਪਰਿਵਾਰ ਦੇ ਲਈ ਜ਼ਰੂਰ ਕਦੇ ਲੈ ਕੇ ਜਾਓ ਤੇ ਤਾਊ ਹੁਣਾਂ ਨੂੰ ਮਿਲ ਕੇ ਜਾਇਓ। ਤਾਊ, ਜਿੱਦਾਂ ਲੋਕ ਆਉਂਦੇ ਆ, ਬੱਚੇ ਆਉਂਦੇ ਆ ਹਨਾ, ਸਾਰੀ ਉਮਰ ਦੇ ਲੋਕ ਆਉਂਦੇ ਆ ਹਨਾ, ਹਰ ਇੱਕ ਤਰ੍ਹਾਂ ਦੇ ਹਨਾ, ਉਹ ਮਿਲ ਕੇ ਜਾਂਦੇ ਨੇ, ਕੱਲੀ ਜਲੇਬੀ ਨਹੀਂ ਖਾਂਦੇ, ਉਹ ਮਿਲ ਕੇ ਵੀ ਤੁਹਾਨੂੰ ਜਾਂਦੇ ਆ।
हाँ जी, हाँ, ਹਰ ਇੱਕ ਤਰ੍ਹਾਂ ਦੇ ਆਉਂਦੇ ਜੀ। हाँ जी, ਮਿਲ ਕੇ ਵੀ ਜਾਂਦੇ, ਨਾਲ ਫੋਟੋ ਵੀ ਖਿੱਚ ਕੇ ਲੈ ਜਾਂਦੇ, ਖੜੇ ਹੋ ਕੇ ਪੂਰਾ ਗਰੁੱਪ ਬਣਾ ਕੇ ਤਾਊ ਜੀ ਫੋਟੋ ਖਿਚਾਣਾ ਹਮਾਰੇ ਸਾਥ, ਫੋਟੋ ਵੀ ਲੈ ਕੇ ਜਾਂਦੇ, ਜਲੇਬੀ ਵੀ ਲੈ ਕੇ ਜਾਂਦੇ ਆ।
ਹਾਂ ਹਾਂ, ਇਸ ਜਲੇਬੀ ਨੇ ਇੰਨਾ ਪਿਆਰ ਦਿੱਤਾ ਹੈ, ਲੋਕਾਂ ਦਾ ਇੰਨਾ ਪਿਆਰ ਸਤਿਕਾਰ ਦਿੱਤਾ ਆ ਕਿ ਲੋਕ ਇੰਨਾ ਜ਼ਿਆਦਾ ਜਾਣਦੇ ਆ।
हाँ जी,
ਅੱਛਾ, ਆਲ ਓਵਰ ਇੰਡੀਆ ਜਾਂਦੇ ਤੁਸੀਂ ਇਹ ਜਲੇਬੀ ਲੈ ਕੇ?
हाँ जी, साल में एक बार तो जाता हूँ कर्नाटक बेलगांव, और फिर कई बार प्रोग्राम हो जाते हैं बम्बे के, पांडिचेरी के, हैदराबाद के, या कहीं के भी, मतलब ऑल इंडिया घूमता हूँ।
ਅੱਛਾ ਜੀ। ਹੂੰ ਹੂੰ ਹੂੰ
लुधियाना हो गया, अमृतसर हो गया, शिमला हो गया, देहरादून हो गया, उधर हरिद्वार हो गया, उधर जयपुर हो गया, ऐसे कोई भी नहीं भाई नहीं जाते।
ਜਿੱਥੇ ਨਹੀਂ ਗਏ।
हाँ, जैसे
ਤੇ ਹਰ ਜਗ੍ਹਾ ਇਦਾਂ ਹੀ ਫੇਮਸ ਹੈ?
हाँ जी, लोग बाहर देखते हैं, जैसे बैलगांव जाते हैं ना, वो साल में लगता है एक बार, वो लोग बाहर देखते हैं, वहाँ बाजार में जाते हैं, कहीं आ गया बताओ हरियाणा जलेबी।
ਇਦਾਂ ਹੀ ਲੋਕ ਓਏ ਹੋਏ ਹੋਏ।
हाँ जी, यहाँ से भी फोन जाने शुरू हो जाते हैं मेले के आसपास।
ਹਾਂ।
ले ताऊ जी आ रहे हो कि नहीं आ रहे? जरूर आ रहे हैं।
ਵਾਹ।
हाँ जी।
ਸੋ ਤਾਊ, ਜਿਹੜੇ ਲੋਕ ਪਿਆਰ ਦਿੰਦੇ ਨੇ, ਇੰਨਾ ਸਪੋਰਟ ਕਰਦੇ ਆ ਵੀ ਮਤਲਬ ਸ਼ਹਿਰ ਜਾਂ ਇਹਦੇ ਆਲੇ ਦੁਆਲੇ ਦੇ ਲੋਕ ਸਪੈਸ਼ਲ ਜਲੇਬੀ ਖਾਣ ਹੀ ਕਈ ਆਉਂਦੇ ਆ ਮੇਲੇ ਤੇ।
ऐसे तो बहुत ऐसे बहुत हैं, वो कुछ लेने, जलेबी लेने, जलेबी खाने आते हैं स्पेशल।
ਹਾਂ। ਜਲੇਬੀ ਖਾਣ ਹੀ ਆਉਂਦੇ ਆ।
सवेरे सवेरे अपने यहाँ बंदे सैर करते हैं ना, वो इतने बंदे हैं तो बहुत ज़्यादा, वो सवेरे 5 बजे आवाज़ मारते हैं, ताऊ जी 6 बजे जलेबी चाहिए ਸਾਨੂੰ।
ਹੂੰ। ਅੱਛਾ।
ਉਹ ਬੈਠ ਕੇ ਪਾਰਟੀ ਇੱਥੇ ਚਾਹ ਪੀਂਦੇ, ਉੱਥੇ ਹੀ ਖਾ ਕੇ ਲੈ ਜਾਂਦੇ ਬੈਠ ਬੈਠ ਕੇ ਯਹੀਂ ਪਾਰਕਾਂ 'ਚ। ਘਰ ਨਹੀਂ ਲੈ ਜਾਂਦੇ, ਵਹਾਂ ਹੋ ਜਾਂਦੇ ਇਕੱਠੇ, वहीं बैठ के खा के जाते हैं।
ਉਹ ਅਸਲ ਵਿੱਚ ਜਦੋਂ ਤਾਊ ਹੁਣੀ ਆ ਗਿਆ ਫੇਰ ਨਹੀਂ ਸਾਹ ਆਉਂਦਾ ਦੋ ਤਿੰਨ।
और दो दो चार चार, एक एक दो दो बंदा तो ऐसा 20-20 जलेबी ले जाता है।
ਹੂੰ।
अरे ताऊ हमने भी खानी, वहाँ बांट देंगे ना उनको, अच्छी लगती है, बोलते हैं उनका जलेबी लाना हमारे पास।
ਹਾਂ। ਇਹ ਸਪੈਸ਼ਲ ਆ ਨਾ, ਇਹ ਸਾਨੂੰ ਹੁਣ ਅਗਲੀ ਵਾਰ ਸਤੰਬਰ ਚ ਮਿਲਣੀ ਆ, ਜਦੋਂ ਸਤੰਬਰ ਚ ਮੇਲਾ ਲੱਗਣਾ ਆ ਕਿਸਾਨ, ਹਨਾ, ਹੁਣ ਤੁਸੀਂ ਉਦੋਂ ਨੂੰ ਸਾਨੂੰ ਮਿਲਣਾ, ਜਾਂ ਫਿਰ ਕਿਤੇ ਸਾਰਸ ਹੋਇਆ ਜਾਂ ਕੋਈ ਹੋਰ ਮੇਲਾ ਹੋਇਆ ਤਾਂ ਫੇਰ ਉੱਥੇ ਮਿਲੂਗੀ।
हाँ जी। हाँ हाँ हाँ, कोई अच्छा मेला हो तो मेन तो मतलब लुधियाना तो मेन नए किसान मेले ਦੀ वो रहती है।
ਅੱਛਾ। ਹਾਂ, ਤੇ ਇਹ ਕਿਸਾਨ, ਹਾਂ,
इसमें 2010 में आया था मैं पहली बार यहाँ, पहली बार आया था।
ਪਹਿਲੀ ਵਾਰੀ, ਅੱਛਾ।
2009 में कोई फरीदकोट था मैं, एक मेरे ही नाम था डॉक्टर बलजीत था,
ਅੱਛਾ। ਅੱਛਾ ਜੀ।
वो बोला ताऊ जी आप लुधियाने आके देखो ना एक बार।
ਹੂੰ।
तो उनसे एड्रेस ले लिया, पता ले लिया, बस जब मेला आया फोन करके पूछा, फिर हम आए इधर, फिर बुक करवा गए, तो फिर तो रेगुलर आ रहे जब के बाद।
ਹੂੰ। ਵਾਹ।
एक कोरोना में तो किसी बस की बात नहीं थी, और तो कोरोना था उसमें तो कोई फंक्शन ही नहीं होगा तो क्या करेगा आदमी ना, तो रेगुलर आ रहे हैं।
ਉਹ ਬਸ ਕੀ ਬਾਤ ਨਹੀਂ। ਜੀ ਜੀ ਜੀ। ਇਹ ਵਾਲਾ ਦੇਸੀ ਘਿਓ ਆ ਜਿਹਦੇ 'ਚ ਬਣਾਉਂਦੇ ਆ, ਤੇ ਇਹ ਦੇਸੀ ਘਿਓ ਹੀ ਵਰਤਦੇ ਨੇ।
हाँ, मधुसूदन ये भी चेक करके देख सकते हो आप।
ਅੱਛਾ ਜੀ, ਵਾਹ ਜੀ ਵਾਹ।
हाँ जी।
ਅੱਛਾ, ਤੇ ਇਹਦੇ 'ਚ ਤੁਸੀਂ ਬਣਾਉਂਦੇ ਆ?
हाँ जी, देसी घी।
ਵਾਹ। ਤੇ ਕਿੰਨੀ ਕੁ ਜਣਿਆਂ ਦੀ ਟੀਮ ਹੁੰਦੀ ਤੁਹਾਡੀ ਜਿਹੜੇ ਤੁਸੀਂ ਆਉਂਦੇ ਹੋ?
हम 7-8 बंदे यहाँ हैं, 4 बंदे मेरे वहाँ हैं, 2 दुकानें हैं, 10-12 बंदे तो हो ही जाते हैं।
ਹੋ ਹੀ ਜਾਂਦੇ ਨੇ।
क्यों अभी तो थोड़ा रश कम है, नहीं तो यहाँ एक कढ़ाई में दो दो कढ़ाई हमें बनानी पड़ती है।
ਤਾਂ ਉਹ ਜਿਹੜੇ ਲੋਕ ਇੰਨੀ ਸਪੋਰਟ ਕਰਦੇ ਨੇ, ਜਲੇਬੀ ਖਾਂਦੇ ਮਿਲਦੇ, ਜਲੇਬੀ ਨੇ ਤੁਹਾਨੂੰ ਇੰਨੀ ਪਛਾਣ ਦਵਾਈ ਆ, ਲੋਕ ਦੂਰ ਦੂਰ ਜਾਣਦੇ।
हाँ जी,
ਤੁਸੀਂ ਕਿਸੇ ਨੂੰ, ਜਿਹੜੇ ਉਹ ਲੋਕ ਨੇ, ਉਹਨਾਂ ਨੂੰ ਕੋਈ ਸੁਨੇਹਾ ਜੇ ਦੇਣਾ ਤਾਂ ਜ਼ਰੂਰ ਦਿਓ, ਮੈਂ ਕਹਿੰਦਾ।
मैं तो उनका बड़ा धन्यवाद करता हूँ, बड़ा वो करता हूँ, उनका आभारी हूँ। मैं तो उनके चरणों की धूल छाई जाए वही चाहिए।
ਆ ਤਾਊ ਹੁਣੀ, ਕਦੇ ਵੀ ਮੇਲੇ ਤੇ ਆਉਂ ਲੁਧਿਆਣੇ ਦੇ ਵਿੱਚ ਕਿਸਾਨ ਮੇਲੇ ਤੇ, ਤਾਂ ਯਾਰ ਤਾਊ ਹੁਣਾਂ ਨੂੰ ਜ਼ਰੂਰ ਮਿਲ ਕੇ ਜਾਇਆ ਕਰੋ। ਇਹਨਾਂ ਦੀ ਸਟਾਲ ਇੱਥੇ ਹੀ ਜਿੱਥੇ ਖਾਣ ਪੀਣ ਦੀਆਂ ਸਟਾਲਾਂ ਹੁੰਦੀਆਂ ਨੇ ਨਾ,
थप्पड़ हाल के सामने।
ਹਾਂਜੀ, ਥਾਪਰ ਹਾਲ ਦੇ ਬਿਲਕੁਲ ਆਪੋਜ਼ਿਟ।
हाँ जी।
ਆ ਥਾਪਰ ਹਾਲ ਇੱਧਰ ਹੈ, ਤੋ ਇਹਦੇ ਆਪੋਜ਼ਿਟ ਆ। ਤੋ ਇੱਥੇ ਤੁਸੀਂ ਨਾ ਜਦੋਂ ਆਉਣਾ ਆ ਤਾਂ ਤਾਊ ਹੁਣਾਂ ਦੀਆਂ ਇੱਥੇ ਹੀ ਸਟਾਲਾਂ ਹੁੰਦੀਆਂ ਖਾਣ ਪੀਣ ਦੀਆਂ।
वो ताऊ के नाम से कई नकली भी ताऊ बनका रहे हैं।
ਅੱਛਾ, ਇਦਾਂ ਵੀ ਹੈ?
इतना भी है, कोई अजीत लिख रहा ताऊ, जैसे मेरा नाम बलजीत है, उन्होंने अजीत कर दिया।
ਅੱਛਾ।
ऐसा भी कई आ जाते हैं बीच में। फिर देख कर खा कर पछाण कर के चीज लेनी चाहिए।
ਓਕੇ। ਹਾਂ।
यहाँ तो मेरी वैसे पछाण है, उनके बाद तो 10% जाता होगा, कोई गाहक जाता होगा, तो हकीकत बताऊँ बात, लोग सीधे नु कहीं नहीं ताऊ के पास जाना मैं।
ਹਾਂ, ਇਦਾਂ ਹੀ ਆ ਜੀ, ਇਹ ਚ ਕੋਈ ਸ਼ੱਕ ਨਹੀਂ, ਜਿਹਨੇ ਜਲੇਬ ਖਾਣਾ ਆ, ਇਹ ਵੱਡਾ ਪਾਈਆ ਵਾਲਾ, ਉਹ ਤਾਊ ਹੁਣਾਂ ਕੋਲ ਹੀ ਆਉਂਦਾ ਆ। ਤੋ ਇਹ ਸਪੈਸ਼ਲ ਚੀਜ਼ ਆ, ਜਦੋਂ ਵੀ ਕਦੇ ਆਓ ਆਪਾਂ ਤੁਹਾਨੂੰ ਜ਼ਰੂਰ ਕਵਾਂਗੇ ਕਿ ਜਲੇਬੀ ਕਦੇ ਇਹਨਾਂ ਦੀ ਖਾ ਕੇ ਜਾਇਓ, ਮਿਲ ਕੇ ਜਾਇਓ। ਦੂਜੇ ਹਰਿਆਣੇ ਤੋਂ ਆਉਂਦੇ ਨੇ, ਕਹਿ ਲਓ ਹਨਾ, ਹਰਿਆਣੇ ਤੋਂ ਦੂਜੇ ਰਾਜ ਤੋਂ ਆ ਰਹੇ ਆ, ਤੇ ਇਹਨਾਂ ਨੂੰ ਕਦੇ ਆਪਾਂ ਮਤਲਬ ਇੰਨੀ ਸਪੋਰਟ ਇੱਥੇ ਹੁੰਦੀ ਆ, ਤੁਸੀਂ ਦੇਖਿਓ ਵੀ ਕਿੰਨਾ ਪਿਆਰ ਲੋਕ ਕਰਦੇ ਆ। ਆ ਹੁਣ ਮੈਂ ਰਿਕਾਰਡਿੰਗ ਜਦੋਂ ਕਰ ਰਿਹਾ ਸਿਰਫ ਸਵੇਰਾ ਸਵੇਰਾ ਤੇ ਬਹੁਤਾ ਰਸ਼ ਨਹੀਂ ਹੈਗਾ, ਤੇ ਇਹ ਸੀਗੇ ਥੋੜੇ ਜਿਹਾ ਐਦਾਂ ਇਹਨਾਂ ਕੋਲ ਟਾਈਮ, ਤੇ ਅਸੀਂ ਜਲੇਬੀ ਖਾਣ ਲਈ ਰੁਕੇ, ਤੇ ਮੈਂ ਇੱਕਦਮ ਦਿਮਾਗ 'ਚ ਆਇਆ ਕਿ ਆਪਾਂ ਰਿਕਾਰਡਿੰਗ ਕਰੀਏ ਤਾਊ ਦੀ ਹਨਾ, ਕਿਉਂਕਿ ਅੱਗੇ ਜਦੋਂ ਆਈਦਾ ਇਹ ਬਿਜ਼ੀ ਬਹੁਤ ਹੁੰਦੇ ਆ ਤੇ ਕੰਮ 'ਚ ਉਠਾਉਣਾ ਚੰਗਾ ਨਹੀਂ ਲੱਗਦਾ। ਸੋ ਆਹ ਦੇਖੋ ਇਹਨਾਂ ਦੇ ਇੱਥੇ ਸਟਾਲ ਆ, ਤੇ ਜੇ ਕੋਈ ਦੋਸਤ ਆਵੇ ਤੇ ਜ਼ਰੂਰ ਇਹਨਾਂ ਦੀ ਜਲੇਬੀ ਖਾ ਕੇ ਜਾਏ। ਧੰਨਵਾਦ ਤਾਊ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਤੇ ਆਪਾਂ ਫਿਰ ਜਲਦੀ ਮਿਲਾਂਗੇ ਅਗਲੇ ਮੇਲੇ ਤੇ ਹਨਾ।
राम
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
जरूर मिलाएंगे बेटी जी, बात।